ਸਰਕਾਰੀ ਦਫ਼ਤਰਾਂ ਦੇ ਵਿੱਚ ਅਕਸਰ ਹੀ ਰਿਸ਼ਵਤਖੋਰੀ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਨਵਾਂ ਮਾਮਲਾ ਮਾਰਕੀਟ ਕਮੇਟੀ ਭਾਦਸੋ ਜ਼ਿਲ੍ਹਾ ਪਟਿਆਲਾ ਤੋਂ ਸਾਹਮਣੇ ਆਇਆ ਜਿੱਥੇ ਆਰਤੀਆਂ ਵੱਲੋਂ ਮਾਰਕਫੈਡ ਮੈਨੇਜਰ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਰਿਸ਼ਵਤਖੋਰੀ ਦੇ ਇਲਜ਼ਾਮ ਲਗਾਏ ਗਏ ਨੇ ਮਾਰਕਫੈਡ ਮੈਨੇਜਰ ਤੇ ਜਿਸ ਤੋਂ ਬਾਅਦ ਵਿਧਾਇਕ ਦੇਵਮਾਨ ਨੇ ਇਸ ਪੂਰੇ ਮਾਮਲੇ ਦੇ ਵਿੱਚ ਪਹੁੰਚ ਕੇ ਰਿਪੋਰਟ ਮੁੱਖ ਮੰਤਰੀ ਨੂੰ ਭੇਜੀ ਹੈ ਦੱਸਦੀ ਹੈ ਕਿ ਆਰਤੀਆਂ ਦਾ ਕਹਿਣਾ ਹੈ ਕਿ ਮਾਰਕ ਫੈਡ ਮੈਨੇਜਰ ਉਹਨਾਂ ਤੌਰ 'ਤੇ ਰਿਸ਼ਵਤ ਮੰਗਦਾ ਹੈ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ। ਬੇਸਿਕਲੀ ਅੱਜ ਨਾਲ ਜੀ ਪਾਸੋਂ ਦਾਣਾ ਮੰਡੀ ਦਾ ਇੱਕ ਦੌਰਾ ਸੀਗਾ ਜਿੱਥੇ ਸਰਕਾਰੀ ਖਰੀਦ ਚੱਲ ਰਹੀ ਆ ਉਹਦਾ ਮਾਇਨਾ ਕਰਨਾ ਸੀਗਾ ਪ੍ਰਬੰਧਾਂ ਤੋਂ ਜ਼ਿਆਦਾ ਲੈਣਾ ਸੀਗਾ। ਦੀਪਾ ਰਾਮ ਗੜੀ ਚੇਅਰਮੈਨ ਮਾਰਕੀਟ ਕਮੇਟੀ ਪਾਸੋਂ ਰਾਂੰਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਵੀ ਆਪ ਤੁਸੀਂ ਆਰ ਵਿਜ਼ਿਟ ਕਰੋ। ਜਦੋਂ ਮੈਂ ਵਿਜ਼ਿਟ ਕੀਤਾ ਸਾਰਾ ਕੁਝ ਚੈੱਕ ਕੀਤਾ ਤਾਂ ਮੈਨੂੰ ਉਹ ਆੜਤੀ ਭਾਈਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਮੈਂ ਕਿਹਾ ਜੀ ਦੱਸੋ ਤਾਂ ਇਹਨਾਂ ਨੇ ਫਿਰ ਇਹ ਗੱਲ ਦੱਸੀ ਜਿਹੜਾ ਮੈਨੇਜਰ ਮਾਰਕਟਡ ਨਾਂ ਬਾ ਦਿਲਪ੍ਰੀਤ ਸਿੰਘ ਹੈ ਜੀ ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਹੋਏ ਹਾਂ ਔਰ ਮੈਨੂੰ ਯਾਦ ਆਇਆ ਜਿਹੜਾ ਦੱਸਿਆ ਕਿ ਅਸੀਂ ਵੀ ਤੁਹਾਨੂੰ ਇੱਕ ਦੋ ਵਾਰ ਪੋਚ ਕੀਤਾ ਸੀਗਾ ਤੇ ਤੁਸੀਂ ਵੀ ਫੋਨ ਕੀਤਾ ਸੀਗਾ ਉਹਨੂੰ ਪਰ ਉਸ ਤੋਂ ਬਾਅਦ ਵੀ ਇਹ ਸਮੱਸਿਆ ਜਿਹੜੀ ਉੱਥੇ ਦੇ ਉੱਥੇ ਖੜੀ ਰਹੀ ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੁੱਕਿਆ ਮੈਂ ਦੋ ਤਿੰਨ ਵਾਰ ਫੋਨ ਕੀਤਾ ਪਰ ਜਦੋਂ ਉਹਨਾਂ ਦੇ ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿ ਕੇ ਤੁਸੀਂ ਫੋਨ ਕਰੋ ਉਹਨਾਂ ਫੋਨ ਚੱਕ ਲਿਆ ਫਿਰ ਮੈਂ ਗੱਲ ਕੀਤੀ ਮੈਂ ਉਹਨੂੰ ਕਹਿ ਕੇ ਮੈਂ ਉੱਥੇ ਮੰਡੀ 'ਚ ਆ ਪਾਸਾ ਮੰਡੀ ਦੇ ਵਿੱਚ ਤੇ ਇੱਥੇ ਪਹੁੰਚੋ ਵੀ ਤੁਹਾਡੇ ਖਿਲਾਫ ਆ ਜਿਹੜੀ ਆਰਤੀਆ ਕੈਸੇਸ਼ਨ ਪਾਸੋਂ ਤੁਹਾਡੇ ਖਿਲਾਫ ਇਹਨਾਂ ਨੇ ਇੱਕ ਐਪਲੀਕੇਸ਼ਨ ਦੇ ਰਿਆ ਮੇਰੇ ਕੋਲ ਤੇ ਤੁਸੀਂ ਦਾ ਸਪਸ਼ਟੀਕਰਨ ਦਿਓ ਵੀ ਪਈ ਇਹ ਗੱਲ ਕਿਵੇਂ ਆ ਮੰਡੀ 'ਚ ਪਹੁੰਚੋ ਤੁਸੀਂ ਕਹਿੰਦਾ ਜੀ ਮੈਂ ਨਾਬੇ ਆ ਮੈਂ ਆ ਗਿਆ ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ ਕੋਲ ਕੇ ਥਾਰ ਗੱਡੀ ਵਗੈਰਾ ਰੱਖੀ ਹੋਈ ਹੁੰਦੀ ਮੇਰੇ ਕੋਲ ਮੈਂ ਕੋਈ ਪ੍ਰਬੰਧ ਕਰਕੇ ਫੇਰ ਆਉਣਾ ਇਹ ਮਾਮਲਾ ਮੇਰੀ ਨੌਲੇਜ ਦੇ ਵਿੱਚ ਆਇਆ ਜੀ ਮੁੱਖ ਮੰਤਰੀ ਪੰਜਾਬ ਦੇ ਨਾਂ ਦੇ ਚਿੱਠੀ ਆ ਜਿਹੜੀ ਲਿਖ ਕੇ ਦਿੱਤੀ ਹੈ ਜੀ ਅੜਤੀਆ ਸੈਸ਼ਨ ਪਾਸ ਹੁਣ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਨੂੰ ਬੇਨਤੀ ਕਰਦਾ ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਕਰਪਟ ਬੰਦੇ ਇਹ ਤਾਂ ਇਹ ਤਾਂ ਇੱਕ ਅ ਅੜਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਹੈ ਜਿਨ੍ਹਾਂ ਦੱਸਿਆ ਇਥੇ ਜਿੰਨੇ ਅੜਤੀਏ ਨੇ ਸਾਰੇ ਉਹ ਸਾਰਿਆਂ ਨੇ ਕਿਤੇ 70000 ਕਿਤੇ ਲੱਖ ਰੁਪਈਆ ਕਿਤੇ 50000 ਰੁਪਈਆ ਜਿੱਥੇ ਡੀਲ ਹੋ ਗਈ ਲੱਖ ਕਿਹਾਣਾ 70 ਲੈ ਲਿਆ ਡੇਢ ਲੱਖ ਕਿਹਾਣਾ ਲੱਖ ਲੈ ਲਿਆ ਇਹ ਇਦਾਂ ਦੀਆਂ ਇਹ ਕਰਦੇ ਨੇ ਜੀ ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ ਜਿਵੇਂ ਦੱਸਿਆ ਨਾ ਇਹ ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਆ ਮਾਲ ਖੇਜਿਆ ਹੈ ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਫਿਰ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹ ਖੁੱਲੀ ਸਮਾਂ ਥੱਲੇ ਪਿਆ ਇਹਦੇ ਵਿੱਚ ਕੱਲ ਨੂੰ ਜੇ ਕੋਈ ਕਮੀ ਬੇਸੀ ਆਈ ਅਗਰ ਕੋਈ ਬਾਦਕਾਟ ਹੋਈਦਾ ਤੁਸ ਜ਼ਿੰਮੇਵਾਰ ਹੋ ਬਲਕਿ 48 ਘੰਟੇ ਦਾ ਟਾਈਮ ਹੁੰਦਾ 48 ਘੰਟੇ ਬਾਅਦ ਇਹ ਜਿਹੜਾ ਆਰਤੀਆ ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਠੀਕ ਹੈ ਜੀ ਇੱਕ ਮਿੰਟ ਮੈਂ ਦੱਸਦਾ ਜੀ ਫਿਰ ਇੱਕ ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਹੈ ਤਾਂ ਸਾਨੂੰ ਲਿਖ ਕੇ ਜਵਾਬ ਦੇ ਕੇ ਜਾਓ ਔਰ ਲਿਖਤੀ ਰੂਪ ਚ ਜਵਾਬ ਵੀ ਲੈਂਦੇ ਨੇ ਜੀ ਠੀਕ ਹੈ ਜੀ ਇੰਨਾ ਕੁਝ ਫਸਾ ਕੇ ਇਨਾ ਇਹ ਜਾਲ ਬੁਣ ਕੇ ਤੇਰੇ ਪੈਸੇ ਤੇ ਆਉਂਦੇ ਨੇ ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ ਜਿਹੜੀ ਜੀਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘਟਿਆ ਇਹ ਜੀਰੀ ਤੁਸੀਂ ਨਵੀਂ ਚ ਪੁਰਾਣੀ ਮਿਕਸ ਕਰ ਲਈ ਜਦੋਂ ਪੈਸੇ ਦੇਤੇ ਔਰ ਉਹੀ ਜੀਰੀ ਜਿਹੜੀ ਆ ਜੀ ਉਹੋ ਚੱਕ ਕੇ ਛਾਲਾਂ ਦੇ ਵਿੱਚ ਲਾਤੀ ਹੁਣ ਸਵਾਲ ਇਹ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਅੜਤੀਆ ਭਰਾ ਸਾਡਾ ਖੜਾ ਜੀ ਅਗਲੇ ਨਾਲ ਨੇ ਮਾਲ ਦਿੱਤਾ ਹੋਇਆ ਜੀ ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ ਹੋਰ ਤਾਂ ਇਹਨਾਂ ਕੋਲ ਮਾਲ ਹੈ ਹੀ ਨਹੀਂ ਜੀ ਫਿਰ ਉਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਕਿਉਂਕਿ ਇਹਨਾਂ ਦਾ ਪੈਸੇ ਲੈ ਲੇ ਤੇ ਉਹ ਮਾਲ ਇਥੋਂ ਚੱਕ ਕੇ ਲੈ ਕੇ ਜੀ ਇਹ ਹਰੇਕ ਨੇ ਇਦਾਂ ਹੀ ਕਰਦੇ ਨੇ ਬਾੜਦਾਨਾ ਵੀ ਇਹਨਾਂ ਦਾ ਚਾਰ ਗੱਠਾ ਬਾੜਦਾਨਾ ਨਹੀਂ ਦੇ ਰਹੇ ਚਾਰ ਗੱਠਾ ਬਾੜਦਾਨਾ ਰੋਕਿਆ ਪਿਆ ਜੀ ਜਿਹੜੀ ਜੱਟ ਦੇ ਵਿੱਚ 5 500 ਬੋਰੀ ਹੁੰਦੀ ਹੈ ਜੀ 2000 ਬੋਰੀ ਉਹ ਰੁਕੀ ਪਈ ਹੈ ਪਰੇਸ਼ਾਨ ਕਰਦੇ ਜਿਹੜਾ ਬਾਰਦਾਨਾ ਜੀ ਉਹ ਇੱਥੇ ਪਾਸੋਂ ਦਾਣਾ ਮੰਡੀ ਚ ਆਉਣਾ ਚਾਹੀਦਾ ਜੀ ਤੇ ਬਾਰਦਾਨਾ ਕਿੱਥੇ ਆ ਰਿਹਾ ਜੀ ਫਲਾਣੀ ਉੱਥੇ ਮੰਡੀ ਜਾਓ ਜੀ ਜਿਹੜੀ ਇੱਥੋਂ 15 ਕਿਲੋਮੀਟਰ ਦੂਰ ਹੈ ਜੀ 20 ਕਿਲੋਮੀਟਰ ਦੂਰ ਹੈ ਪਹਾੜਪੁਰ ਜਾਓ ਜੀ ਉੱਥੋਂ ਬਾਰਦਾਨਾ ਚੱਕ ਕੇ ਲਿਆ ਤਾਂ ਕਿ ਜਿੰਨਾ ਬੱਦ ਬੱਦ ਪਰੇਸ਼ਾਨ ਕੀਤਾ ਜਾਵੇ ਪਿਛਲੇ ਝੋਨੇ ਦੇ ਸੀਜ਼ਨ ਦੇ ਪਰੇਸ਼ਾਨ ਕੀਤਾ ਉਹਦੇ ਸਬੂਤ ਉਹਦੇ ਸਾਹਮਣੇ ਨੇ ਔਰ ਕਣਕੇ ਦੇ ਵਿੱਚ ਵੀ ਪਰੇਸ਼ਾਨ ਕੀਤਾ ਭਾਈ ਸਾਹਿਬ ਮੇਰੇ ਨਾਲ ਖੜੇ ਨੇ ਦੱਸਿਆ ਇਹਨਾਂ ਨੇ ਆ ਖੜੇ ਨੇ ਜੀ ਠੀਕ ਹੈ ਜੀ ਔਰ ਆ ਸੀਜ਼ਨ ਦੇ ਵਿੱਚ ਵੀ ਇਹੀ ਸਕੀਮ ਦੇ ਵਿੱਚ ਨੇ ਜੀ ਇਸ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕ ਫੈਡ ਦਾ ਦਿਲਪ੍ਰੀਤ ਦੇਖੋ ਪੰਜਾਬ ਨਹੀਂ ਨਹੀਂ ਪੰਜਾਬ ਦਾ ਜੀ ਕੋਈ ਵੀ ਇੱਕ ਮਿੰਟ ਜੀ ਪੰਜਾਬ ਗਵਰਨਮੈਂਟ ਕੋਲੇ ਇੱਕੋ ਏਜੰਸੀ ਆ ਇਹ ਜੀ ਮਾਰਕ ਫੈਡ ਠੀਕ ਹੈ ਜੀ ਜਿਹਦੇ ਜਿਹਦੇ ਮੈਂ ਐਮ ਡੀ ਸਾਹਿਬ ਨਾਲ ਗੱਲ ਕੀਤੀ ਹੈ ਜੀ ਉਹਨਾਂ ਨੂੰ ਮੈਂ ਲੈਟਰ ਭੇਜਤੀ ਆ ਸੀ ਐਮ ਸਾਹਿਬ ਨੂੰ ਮੈਂ ਲੈਟਰ ਲੈਟਰ ਭੇਜਤੀ ਆ ਠੀਕ ਹੈ ਜੀ ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਆ ਇਹ ਮੇਰੇ ਕੋਲੇ ਆ ਗਈ ਆ ਮੈਂ ਮੰਗ ਕਰਦਾ ਕਿ ਉਹ ਜੇ ਪੈਸਟ ਅਫਸਰ ਦੀ ਸਾਨੂੰ ਲੋੜ ਨਹੀਂ ਜੀ ਇੱਥੇ ਇਹਨੂੰ ਰਾਈਟ ਵੇ ਡਿਸਮਿਸ ਕੀਤਾ ਜਾਵੇ ਔਰ ਇੱਕ ਗੱਲ ਹੋਰ ਹੈ ਜੀ ਇਹਦੇ ਨਾਲ ਦੇ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20 25 25 ਸਾਲ ਦੇ ਨੇ ਜੀ ਇਹ ਇਹ ਨਾਲ ਇਹ ਕੰਮ ਕਰਦੇ ਆ ਤੇ ਇਹ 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 ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ ਕਿਉਂਕਿ ਇਹਨੂੰ ਵਿਡੈਂਡਰ ਕੰਮ ਕਰਦੇ ਆ ਜੀ ਜਿਹਦਾ ਮਾਲ ਚੱਕਣਾ ਨਹੀਂ ਇਹਨੂੰ ਡਿਲੇ ਕਰੋ ਉਹਨੂੰ ਐ ਕਰੋ ਉਹਨੂੰ ਐ ਕਰੋ ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ ਮੈਂ ਕਰਮ ਸਿੰਘ ਜੀ ਲੌਰਾਂ ਸਾਡੇ ਪ੍ਰਧਾਨ ਨੇ ਜਿਹੜੇ ਸੈਸ਼ਨ ਨਾਬਾ ਦਾਣਾ ਮੰਡੀ ਉਹਨਾਂ ਨੇ ਗੱਲ ਕੀਤੀ ਕਹਿੰਦੇ ਅਸੀਂ ਵੀ ਪਰੇਸ਼ਾਨ ਆ ਜੀ ਪਾਸੋਂ ਵਾਲੇ ਵੀ ਪਰੇਸ਼ਾਨ ਨੇ ਜੀ ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਬੇ ਦੀਆਂ ਉਹ ਸਾਰੇ ਪਰੇਸ਼ਾਨ ਨੇ ਜੀ ਇਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ ਤੇ ਸਾਰਿਆਂ ਨੂੰ ਤੁਸੀਂ ਜਿਹੜਾ ਪੰਗ ਪਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲ ਸੱਚੇ ਹੋ ਜਾਂਦੇ ਹੋ ਬਾਅਦ ਦੇ ਵਿੱਚ ਉਹੀ ਖਰਾਬ ਧੋਣਾ ਦੀ ਨੂੰ ਕੋਈ ਕਾਗਜ਼ਨ ਦੱਸ ਰਹੇ ਹੋ ਉਹੀ ਖਰਾਬ ਧੋਣਾ ਚੱਕ ਕੇ ਤੁਸੀਂ ਇਹੋ ਲੈ ਜਾਣ ਪੈਸੇ ਲੈ ਕੇ ਉਹ ਠੀਕ ਹੋ ਜਾਂਦਾ ਹੁਣ ਤਾਂ ਤਾਂ ਜਿਲ੍ਹਾ ਤਜ ਅੱਜ ਮੀਟਿੰਗ ਸਿਰ ੜਤੀਆਂ ਦੀ ਤੇ ਸੀਜ਼ਨ ਦੀ ਸ਼ੁਰੂਆਤ ਹੋਣ ਲੱਗੀ ਆ ਕਿਉਂਕਿ ਅਸੀਂ ਹਰ ਸਾਲ ਪਰੇਸ਼ਾਨ ਹੁੰਦੇ ਸੀਗੇ ਸੀਜ਼ਨ ਦੇ ਵਿੱਚ ਹਰ ਬੰਦਾ ਬਿਜ਼ੀ ਹੋ ਜਾਂਦਾ ਹੈ ਹਰੇਕ ਆਰਤੀ ਨੂੰ ਇਹਨਾਂ ਨੇ ਰੱਜ ਕੇ ਤੰਕਰਿਆ ਸਾਨੂੰ ਬਾਰਦਨ ਲੈਣ ਲਈ ਪਹਾੜਪੁਰ ਜਾਣਾ ਪੈਂਦਾ ਸੀ ਜੇ ਅਸੀਂ ਉਰੋ ਗੱਡੀ ਭੇਜਦੇ ਸੀ ਤਾਂ ਘੜ ਤੋਂ ਘੜ 20 ਤੋਂ 25 ਫੋਨ ਕਰਵਾ ਕੇ ਬਾਰਦਨ ਉੱਥੇ ਲੋੜ ਕਰਵਾਉਂਦੇ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਘੜਾਉਂਦੇ ਸੀ ਜਿੰਨਾ ਮਤਲਬ ਆਰਤੀ ਦਾ ਜਲੂਸ ਤੜ੍ਹ ਸਕਦੇ ਨੇ ਔਰ ਜਿੰਨਾ ਪਰੇਸ਼ਾਨ ਕਰ ਸਕਦੇ ਓੰਨਾ ਪਰੇਸ਼ਾਨ ਕੀਤਾ ਗਿਆ ਕਾਰਵਾਈ ਅਸੀਂ ਮੰਗ ਕਰਦੇ ਆ ਵੀ ਸ਼ਿਕਾਇਤ ਦਿੱਤੀ ਹੈ ਜੀ ਸ਼ਿਕਾਇਤ ਦਿੱਤੀ ਐਮਐਲਏ ਸਾਹਿਬ ਨੂੰ ਤੇ ਅਸੀਂ ਤਾਂ ਡਿਸਮਿਸ ਦੀ ਮੰਗ ਕਰਦੇ ਆ ਬੇਸਿਕਲੀ ਅੱਜ ਨਾਲ ਜੀ ਪਾਸੋਂ ਦਾਣਾ ਮੰਡੀ ਦਾ ਇੱਕ ਦੌਰਾ ਸੀਗਾ ਜਿੱਥੇ ਸਰਕਾਰੀ ਖਰੀਦ ਚੱਲ ਰਹੀ ਆ ਉਹ ਮਾਇਨਾ ਕਰਨਾ ਸੀਗਾ ਪ੍ਰਬੰਧਾਂ ਦਾ ਜਿਆਦਾ ਲੈਣਾ ਸੀਗਾ ਦੀਪਾ ਰਾਮ ਗੜ੍ਹ ਜੀ ਚੇਅਰਮੈਨ ਮਾਰਕੀਟ ਕਮੇਟੀ ਪਾਸੋਂ ਹਰਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਜੀ ਆਪ ਤੁਸੀਂ ਔਰ ਵਿਜ਼ਿਟ ਕਰੋ ਫਿਰ ਮੈਂ ਵਿਜ਼ਿਟ ਕੀਤਾ ਸਾਰਾ ਕੁਝ ਚੈੱਕ ਕੀਤਾ ਤਾਂ ਮੈਨੂੰ ਉਹ ਅੜਤੀ ਭਾਈਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ ਮੈਂ ਕਿਹਾ ਜੀ ਦੱਸੋ ਤਾਂ ਇਹਨਾਂ ਨੇ ਫਿਰ ਇਹ ਗੱਲ ਦੱਸੀ ਜਿਹੜਾ ਮੈਨੇਜਰ ਮਾਰਕੀਟਡ ਨਾਂ ਬਾ ਦਿਲਪ੍ਰੀਤ ਸਿੰਘ ਹੈ ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਹੋਏ ਹਾਂ ਔਰ ਮੈਨੂੰ ਯਾਦ ਆਇਆ ਜਿਹੜਾ ਦੱਸਿਆ ਕਿ ਅਸੀਂ ਵੀ ਤੁਹਾਨੂੰ ਇੱਕ ਦੋ ਵਾਰ ਰਿਪੋਰਟ ਕੀਤਾ ਸੀਗਾ ਤੇ ਤੁਸੀਂ ਵੀ ਫੋਨ ਕੀਤਾ ਸੀਗਾ ਇਹਨੂੰ ਪਰ ਉਸ ਤੋਂ ਬਾਅਦ ਵੀ ਇਹ ਸਮੱਸਿਆ ਜਿਹੜੀ ਉੱਥੇ ਦੇ ਉੱਥੇ ਖੜੀ ਰਹੀ ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੱਕਿਆ ਮੈਂ ਦੋ ਤਿੰਨ ਵਾਰ ਫੋਨ ਕੀਤਾ ਪਰ ਜਦੋਂ ਉਹਨਾਂ ਦੇ ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਹਿ ਕੇ ਤੁਸੀਂ ਫੋਨ ਕਰੋ ਤਾਂ ਫੋਨ ਚੱਕ ਲਿਆ ਫਿਰ ਮੈਂ ਗੱਲ ਕੀਤੀ ਮੈਂ ਇਹਨੂੰ ਕਹਿ ਕੇ ਮੈਂ ਇੱਥੇ ਮੰਡੀ 'ਚ ਆ ਪਾਸੋਂ ਮੰਡੀ ਦੇ ਵਿੱਚ ਤੇ ਇੱਥੇ ਪਹੁੰਚੋ ਵੀ ਤੁਹਾਡੇ ਖਿਲਾਫ ਆ ਜਿਹੜੀ ਆਰਤੀਆ ਐਸੇਸ਼ਨ ਪਾਸੋਂ ਤੋੜੇ ਖਿਲਾਫ ਇਹਨਾਂ ਨੇ ਕੈਪ ਐਪਲੀਕੇਸ਼ਨ ਦੇ ਰਿਆ ਮੇਰੇ ਕੋਲ ਤੇ ਤੁਸੀਂ ਦਾ ਸਪਸ਼ਟਿਕਰਨ ਦਿਓ ਵੀ ਪਈ ਇਹ ਗੱਲ ਕਿਵੇਂ ਆ ਮੰਡੀ 'ਚ ਪਹੁੰਚੇ ਤੁਸੀਂ ਕਹਿੰਦਾ ਜੀ ਮੈਂ ਨਾਬੇ ਆ ਮੈਂ ਆ ਗਿਆ ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ ਬਲਕਿ ਥਾਰ ਗੱਡੀ ਵਗੈਰਾ ਰੱਖੀ ਹੋਈ ਹੈ ਨਹੀਂ ਮੈਂ ਕੋਲ ਮੋਟਰਸਾਈਕਲ ਹੈ ਜੀ ਹੈ ਨਹੀਂ ਮੈਂ ਕੋਈ ਪ੍ਰਬੰਧ ਕਰਕੇ ਫੇਰ ਆਉਣਾ ਇਹ ਮਾਮਲਾ ਮੇਰੀ ਨੌਲੇਜ ਦੇ ਵਿੱਚ ਆਇਆ ਜੀ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਚਿੱਠੀ ਆ ਜਿਹੜੀ ਲਿਖ ਕੇ ਦਿੱਤੀ ਹੈ ਜੀ ਆਰਟੀਸਟੇਸ਼ਨ ਬਾਸ ਸੁਣ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਨੂੰ ਬੇਨਤੀ ਕਰਦਾ ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਕਰਪਟ ਬੰਦੇ ਇਹ ਤਾਂ ਇਹ ਤਾਂ ਇੱਕ ਅੜਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਹੈ ਜਿਨ੍ਹਾਂ ਦੱਸਿਆ ਇਥੇ ਜਿੰਨੇ ਅੜਤੀਏ ਨੇ ਸਾਰੇ ਉਹ ਸਾਰਿਆਂ ਨੇ ਕਿਤੇ 70000 ਕਿਤੇ ਲੱਖ ਰੁਪਈਆ ਕਿਤੇ 50000 ਰੁਪਈਆ ਕਿਤੇ ਡੀਲ ਹੋ ਗਈ ਲੱਖ ਕਿਹਣਾ 70 ਲੈ ਲਿਆ 1.5 ਲੱਖ ਕਿਹਣਾ ਲੱਖ ਲੈ ਲਿਆ ਇਹ ਇਦਾਂ ਦੀਆਂ ਇਹ ਕਰਦੇ ਨੇ ਜੀ ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ ਜਿਵੇਂ ਦੱਸਿਆ ਇਹਨਾਂ ਨੇ ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਆ ਮਾਲ ਖੇਦਿਆ ਹੈ ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਫਿਰ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹੇ ਖੁੱਲੀ ਸਮਾਨ ਥੱਲੇ ਪਿਆ ਇਹਦੇ ਵਿੱਚ ਕੱਲ ਨੂੰ ਜੇ ਕੋਈ ਕਮੀ ਬੇਸ਼ੀ ਆਈ ਅਗਰ ਕੋਈ ਬਾਦਕਾਟ ਹੋਈ ਤਾਂ ਫਿਰ ਤੁਸੀਂ ਜ਼ਿੰਮੇਵਾਰ ਹੋ ਬਲਕਿ 48 ਘੰਟੇ ਦਾ ਟਾਈਮ ਹੁੰਦਾ 48 ਘੰਟੇ ਬਾਅਦ ਫਿਰ ਜਿਹੜਾ ਆੜਤੀਆ ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਠੀਕ ਹੈ ਜੀ ਇੱਕ ਮਿੰਟ ਮੈਂ ਦੱਸਦਾ ਜੀ ਫਿਰ ਇੱਕ ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਹੈ ਤਾਂ ਸਾਨੂੰ ਲਿਖਤੀ ਜਵਾਬ ਦੇ ਕੇ ਜਾਓ ਔਰ ਲਿਖਤੀ ਰੂਪ ਚ ਜਵਾਬ ਵੀ ਲੈਂਦੇ ਨੇ ਜੀ ਠੀਕ ਹੈ ਜੀ ਇੰਨਾ ਕੁਝ ਫਸਾ ਕੇ ਇੰਨਾ ਇਹ ਜਾਲ ਬੁਣ ਕੇ ਫਿਰ ਪੈਸੇ ਤੇ ਆਉਂਦੇ ਨੇ ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ ਜਿਹੜੀ ਜੀਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘਟਿਆ ਇਹ ਜੀਰੀ ਤੁਸੀਂ ਨਵੀਂ ਚ ਪੁਰਾਣੀ ਮਿਕਸ ਕਰ ਲਈ ਜਦੋਂ ਪੈਸੇ ਦੇ ਦਿੱਤੇ ਤਾਂ ਫਿਰ ਉਹੀ ਜੀਰੀ ਜਿਹੜੀ ਆ ਜੀ ਉਹੋ ਚੱਕ ਕੇ ਸ਼ਾਲਾਂ ਦੇ ਵਿੱਚ ਪਾਤੀ ਹੁਣ ਸਵਾਲ ਇਹ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਅੜਤੀਆ ਭਰਾ ਸਾਡਾ ਖੜਾ ਜੀ ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ ਹੋਰ ਤਾਂ ਇਹਨਾਂ ਕੋਲ ਮਾਲ ਹੈ ਹੀ ਨਹੀਂ ਜੀ ਫਿਰ ਉਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਕਿਉਂਕਿ ਇਹਨਾਂ ਨੇ ਤਾਂ ਪੈਸੇ ਹੀ ਲੈ ਲਏ ਤੇ ਉਹ ਮਾਲ ਇਥੋਂ ਚੱਕ ਕੇ ਲੈ ਗਏ ਜੀ ਇਹ ਹਰੇਕ ਨੇ ਇਦਾਂ ਹੀ ਕਰਦੇ ਨੇ ਬਾੜਦਾਨਾ ਵੀ ਇਹਨਾਂ ਦਾ 4 ਗੱਠਾ ਬਾੜਦਾਨਾ ਨਹੀਂ ਦੇ ਰਹੇ 4 ਗੱਠਾ ਬਾੜ 2000 ਬੋਰੀ ਉਹ ਰੁਕੀ ਪਈ ਹੈ ਪਰੇਸ਼ਾਨ ਕਰਦ ਨੇ ਅਗਲੀ ਗੱਲ ਜਿਹੜਾ ਬਾੜਦਾਨਾ ਜੀ ਉਹ ਇੱਥੇ ਭਾਸ ਤੋਂ ਦਾਣਾ ਮੰਡੀ ਜਾਣਾ ਚਾਹੀਦਾ ਜੀ ਤੇ ਬਾੜਦਾਨਾ ਕਿੱਥੇ ਆ ਰਿਹਾ ਜੀ ਫਲਾਣੀ ਉੱਥੇ ਮੰਡੀ ਜਾਓ ਜੀ ਜਿਹੜੀ ਇੱਥੋਂ 15 ਕਿਲੋਮੀਟਰ ਦੂਰ ਹੈ ਜੀ 20 ਕਿਲੋਮੀਟਰ ਦੂਰ ਅਹਾੜਪੁਰ ਜਾਓ ਜੀ ਉੱਥੋਂ ਬਾੜਦਾਨਾ ਚੱਕ ਕੇ ਲਿਆ ਤਾਂ ਕਿ ਜਿੰਨਾ ਬੱਦ ਬੱਦ ਪਰੇਸ਼ਾਨ ਕੀਤਾ ਜਾਵੇ ਪਿਛਲੇ ਝੋਨੇ ਦੇ ਸੀਜ਼ਨ ਦੇ ਪਰੇਸ਼ਾਨ ਕੀਤਾ ਜਿਹਦੇ ਸਬੂਤ ਤੁਹਾਡੇ ਸਾਹਮਣੇ ਨੇ ਔਰ ਕਣਕੇ ਦੇ ਵਿੱਚ ਵੀ ਪਰੇਸ਼ਾਨ ਕੀਤਾ ਭਾਈ ਸਾਹਿਬ ਮੇਰੇ ਨਾਲ ਖੜੇ ਨੇ ਦੱਸਿਆ ਇਹਨਾਂ ਨੇ ਆ ਖੜੇ ਨੇ ਜੀ ਠੀਕ ਹੈ ਜੀ ਔਰ ਆ ਸੀਜ਼ਨ ਦੇ ਵਿੱਚ ਵੀ ਇਹੀ ਇਸ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕਫੈਟ ਦਾ ਦਿਲਪ੍ਰੀਤ ਐਮ ਐਨਓ ਸਾਹਿਬ ਇੱਕੋ ਏਜੰਸੀ ਦਾ ਮੈਨੇਜਰ ਹੈ ਕਿ ਸਾਰੀਆਂ ਨਹੀਂ ਜੀ ਕੋਈ ਏਜੰਸੀ ਮਾਰਕਫੈਟ ਇੱਕੋ ਏਜੰਸੀ ਮਾਰਕਫੈਟ ਬਾਕੀ ਠੀਕ ਨਹੀਂ ਜੀ ਦੇਖੋ ਪੰਜਾਬ ਨਹੀਂ ਜੀ ਪੰਜਾਬ ਦਾ ਜੀ ਕੋਈ ਵੀ ਇੱਕ ਮਿੰਟ ਦੀ ਪੰਜਾਬ ਗਵਰਨਮੈਂਟ ਕੋਲੇ ਇੱਕੋ ਏਜੰਸੀ ਆ ਇਹ ਜੀ ਮਾਰਕਫੈਟ ਠੀਕ ਹੈ ਜੀ ਜਿਹਦੇ ਜਿਹਦੇ ਮੈਂ ਐਮ ਡੀ ਸਾਹਿਬ ਨਾਲ ਗੱਲ ਕੀਤੀ ਹੈ ਜੀ ਉਹਨਾਂ ਨੂੰ ਮੈਂ ਲੈਟਰ ਭੇਜਤੀ ਆ ਸੀ ਐਮ ਸਾਹਿਬ ਨੂੰ ਮੈਂ ਲੈਟਰ ਲੈਟਰ ਭੇਜਤੀ ਆ ਠੀਕ ਹੈ ਜੀ ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਆ ਇਹ ਮੇਰੇ ਕੋਲੇ ਆ ਗਈ ਹੈ ਮੈਂ ਮੰਗ ਕਰਦਾ ਕਿ ਇਹੋ ਜੇ ਪੈਸਟ ਅਫਸਰ ਦੀ ਸਾਨੂੰ ਲੋੜ ਨਹੀਂ ਜੀ ਇੱਥੇ ਇਹਨੂੰ ਰਾਈਟਵੇ ਡਿਸਮਿਸ ਕੀਤਾ ਜਾਵੇ ਔਰ ਇੱਕ ਗੱਲ ਹੋਰ ਹੈ ਜੀ ਇਹਦੇ ਨਾਲ ਦੇ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20 25 25 ਸਾਲ ਦੇ ਨੇ ਜੀ ਇਹ ਇਹ ਨਾਲ ਇਹ ਕੰਮ ਕਰਦੇ ਆ ਤੇ ਇਹ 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 ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ ਕਿਉਂਕਿ ਉਹ ਡਿਹੰਡਰ ਕੰਮ ਕਰਦੇ ਆ ਜੀ ਜਿਹਦਾ ਮਾਲ ਚੱਕਣਾ ਨਹੀਂ ਇਹਨੂੰ ਡਿਲੇ ਕਰ ਉਹਨੂੰ ਐ ਕਰ ਉਹਨੂੰ ਐ ਕਰੋ ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ ਮੈਂ ਪਰਮ ਸਿੰਘ ਜੀ ਲੋਹੜਾ ਸਾਡੇ ਪ੍ਰਧਾਨ ਨੇ ਜਿਹੜੀ ਐਸੋਸੀਏਸ਼ਨ ਨਾਬਾ ਦਾਣਾ ਮੰਡੀ ਉਹਨਾਂ ਨੇ ਗੱਲ ਕੀਤੀ ਕਹਿੰਦੇ ਅਸੀਂ ਵੀ ਪਰੇਸ਼ਾਨ ਆ ਜੀ ਬਾਸੋਂ ਵਾਲੇ ਵੀ ਪਰੇਸ਼ਾਨ ਨੇ ਜੀ ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਬੇ ਦੀਆਂ ਉਹ ਸਾਰੀ ਪਰੇਸ਼ਾਨ ਨੇ ਜੀ ਇਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ ਫਿਰ ਸਾਰਿਆਂ ਨੇ ਤੁਸੀਂ ਜਿਹੜਾ ਪੰਗ ਪਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲ ਸੱਚੇ ਹੋ ਜਾਣੇ ਹੋ ਬਾਅਦ ਦੇ ਵਿੱਚ ਉਹੀ ਖਰਾਬ ਤੋਂ ਨਾ ਜਿਹਨੂੰ ਤੁਸੀਂ ਕਾਗਜ਼ਾਂ ਦੱਸ ਰਹੇ ਹੋ ਉਹੀ ਖਰਾਬ ਤੋਂ ਨਾ ਚੱਕ ਕੇ ਤੁਸੀਂ ਇਹੋ ਲੈ ਜਾਣ ਪੈਸੇ ਲੈ ਕੇ ਉਹ ਠੀਕ ਹੋ ਜਾਂਦਾ ਜੀ ਹੁਣ ਤਾਂ ਤਾਂ ਜ਼ਿਲ੍ਹਾ ਤਹਿਜ ਜ ਅੱਜ ਮੀਟਿੰਗ ਸੀ ਅੜਤੀਆਂ ਦੀ ਤੇ ਸੀਜ਼ਨ ਦੀ ਸ਼ੁਰੂਆਤ ਕਿ ਅਸੀਂ ਹਰ ਸਾਲ ਪਰੇਸ਼ਾਨ ਹੁੰਦੇ ਸੀਗੇ ਸੀਜ਼ਨ ਦੇ ਵਿੱਚ ਹਰ ਬੰਦਾ ਬਿਜ਼ੀ ਹੋ ਜਾਂਦਾ ਹੈ ਹਰੇਕ ਆਰਤੀ ਨੂੰ ਇਹਨਾਂ ਨੇ ਰੱਜ ਕੇ ਤੰਗ ਕਰਿਆ ਸਾਨੂੰ ਬਾਰਦਾਨਾ ਲੈਣ ਲਈ ਪਹਾੜਪੁਰ ਜਾਣਾ ਪੈਂਦਾ ਸੀ ਜੇ ਅਸੀਂ ਉਰੋਂ ਗੱਡੀ ਭੇਜਦੇ ਸੀ ਤਾਂ ਘੜ ਤੋਂ ਘੜ 20 ਤੋਂ 25 ਫੋਨ ਕਰਵਾ ਕੇ ਬਾਰਦਾਨਾ ਉੱਥੇ ਲੋਡ ਕਰਵਾਉਂਦੇ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਘੜਾਉਂਦੇ ਸੀ ਜਿੰਨਾ ਮਤਲਬ ਆਰਤੀ ਦਾ ਜਲੂਸ ਕੱਢ ਸਕਦੇ ਨੇ ਔਰ ਜਿੰਨਾ ਪਰੇਸ਼ਾਨ ਕਰ ਸਕਦੇ ਉੰਨਾ ਪਰੇਸ਼ਾਨ ਕੀਤਾਗੇ ਤਾਰ ਬਈ ਅਸੀਂ ਮੰਗ ਕਰਦੇ ਆ ਵੀ ਸ਼ਿਕਾਇਤ ਦਿੱਤੀ ਹੈ ਸ਼ਿਕਾਇਤ ਦਿੱਤੀ ਐਮਐਲਏ ਸਾਹਿਬ ਨੂੰ ਤੇ ਅਸੀਂ ਤਾਂ ਡਿਸਮਿਸ ਦੀ ਮੰਗ ਕਰਾਂ